ਨਮਸਕਾਰ ਸਟੂਡੈਂਟਸ, ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ ਅੱਜ ਕੱਲ੍ਹ ਬਹੁਤ ਸਾਰੇ ਕੰਪੀਟੀਸ਼ਨ ਐਗਜ਼ਾਮ ਹੋ ਰਹੇ ਨੇ, ਕੰਪੀਟੀਟਿਵ ਐਗਜ਼ਾਮ ਹੋ ਰਹੇ ਨੇ। ਉਹਨਾਂ ਦੇ ਵਿੱਚ ਪੰਜਾਬੀ ਨੂੰ ਐਜ਼ ਏ ਸਬਜੈਕਟ ਲਿਆ ਜਾਂਦਾ ਹੈ। ਚਾਹੇ ਕੋਈ ਪੇਪਰ ਪੀਪੀਐਸਸੀ ਕੰਡਕਟ ਕਰਦੀ ਹੈ, ਚਾਹੇ ਕੋਈ ਵੀ ਐਗਜ਼ਾਮ ਹੈ ਪੰਜਾਬ ਦੇ ਵਿੱਚ ਜੋ ਵੀ ਹੁੰਦਾ, ਖਾਸ ਤੌਰ 'ਤੇ ਉਹਦੇ ਵਿੱਚ ਪੰਜਾਬੀ ਭਾਸ਼ਾ ਨਾਲ ਸੰਬੰਧਿਤ ਕੁਝ ਕੁ ਕੁਐਸਚਨ ਪੁੱਛੇ ਜਾਂਦੇ ਨੇ। ਅਤੇ ਉਸ ਦੇ ਲਈ ਜਿਹੜਾ ਅੱਜ ਦਾ ਆਪਣਾ ਵਿਸ਼ਾ ਹੈ, ਉਪ ਵਿਸ਼ਾ ਹੈ ਭਾਸ਼ਾ ਅਤੇ ਲਿਪੀ, ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ। ਇਸ ਦੇ ਵਿੱਚੋਂ ਕਾਫੀ ਸਾਰੇ ਕੁਐਸਚਨਸ ਬਣਦੇ ਨੇ। ਆਈਏ ਅੱਜ ਆਪਾਂ ਇਸ ਦੇ ਉੱਪਰ ਚਰਚਾ ਕਰੀਏ ਕਿ ਕੀ ਕੀ ਕੁਐਸਚਨ ਇਹਦੇ ਵਿੱਚੋਂ ਬਣ ਸਕਦੇ ਨੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਭਾਸ਼ਾ ਦੀ। ਭਾਸ਼ਾ ਉਹ ਸਾਧਨ ਹੈ ਜਿਸ ਦੁਆਰਾ ਅਸੀਂ ਆਪਣੇ ਮਨ ਦੇ ਭਾਵ ਬੋਲ ਕੇ ਜਾਂ ਲਿਖ ਕੇ ਦੂਸਰਿਆਂ ਨਾਲ ਸਾਂਝੇ ਕਰਦੇ ਹਾਂ। ਬੱਚੋ, ਇਹ ਤਾਂ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਕਿ ਭਾਸ਼ਾ ਕੀ ਹੈ। ਭਾਸ਼ਾ ਦੀ ਡੈਫੀਨੇਸ਼ਨ ਸਭ ਨੂੰ ਆਉਂਦੀ ਹੁੰਦੀ ਹੈ। ਇਹ ਜਸਟ ਅਸੀਂ ਇੱਕ ਰਿਵੀਜ਼ਨ ਸੇਕ ਦੇਖਦੇ ਹਾਂ ਤਾਂ ਕਿ ਸਾਡੀ ਕੰਟੀਨਿਊਟੀ ਬਣੀ ਰਹੇ ਅਤੇ ਅਸੀਂ ਟੋਪਿਕ ਦੇ ਨਾਲ ਇੱਕ ਕੜੀਆਂ ਜੋੜਦੇ ਹੋਏ ਅੱਗੇ ਵੱਧ ਸਕੀਏ। ਤਾਂ ਭਾਸ਼ਾ ਬਾਰੇ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈ ਵੀ ਜਦੋਂ ਵੀ ਅਸੀਂ ਆਪਣੀ ਕੋਈ ਗੱਲ ਦੂਜਿਆਂ ਨਾਲ ਸਾਂਝੀ ਕਰਨੀ ਹੁੰਦੀ ਹੈ, ਜੋ ਵੀ ਸਾਡੇ ਮਨ ਦੇ ਵਿੱਚ ਕੋਈ ਵਿਚਾਰ ਹੁੰਦੇ ਨੇ, ਜਾਂ ਤਾਂ ਅਸੀਂ ਬੋਲ ਕੇ ਦੂਸਰਿਆਂ ਨਾਲ ਸਾਂਝੇ ਕਰਦੇ ਹਾਂ ਜਾਂ ਫਿਰ ਲਿਖ ਕੇ। ਤਾਂ ਇਸੇ ਆਧਾਰ 'ਤੇ ਭਾਸ਼ਾ ਦੇ ਦੋ ਰੂਪ ਹੁੰਦੇ ਨੇ, ਇੱਕ ਬੋਲਚਾਲ ਦੀ ਬੋਲੀ ਅਤੇ ਇੱਕ ਲਿਖਤੀ ਬੋਲੀ। ਆਮ ਤੌਰ 'ਤੇ ਬੋਲਚਾਲ ਦੀ ਬੋਲੀ ਨੂੰ ਮੌਖਿਕ ਭਾਸ਼ਾ ਕਿਹਾ ਜਾਂਦਾ ਅਤੇ ਲਿਖਤੀ ਬੋਲੀ ਨੂੰ ਲਿਖਿਤ ਭਾਸ਼ਾ ਕਿਹਾ ਜਾਂਦਾ। ਬੋਲਚਾਲ ਦੀ ਬੋਲੀ ਜਾਂ ਮੌਖਿਕ ਭਾਸ਼ਾ ਦੀ ਜੇ ਗੱਲ ਕਰੀਏ ਤਾਂ ਜਿਹੜੀ ਗੱਲਬਾਤ ਜਾਂ ਮਨ ਦੇ ਭਾਵ ਵਿਚਾਰ ਅਸੀਂ ਮੂੰਹੋਂ ਬੋਲ ਕੇ ਦੂਸਰਿਆਂ ਤੱਕ ਪਹੁੰਚਾਉਂਦੇ ਹਾਂ, ਬੋਲਚਾਲ ਦੀ ਬੋਲੀ ਅਖਵਾਉਂਦੀ ਹੈ। ਕਈ ਵਾਰੀ ਬੱਚਿਓ ਮੌਖਿਕ ਭਾਸ਼ਾ ਤਾਂ ਸਾਨੂੰ ਆਉਂਦਾ ਹੁੰਦਾ ਅਤੇ ਬੋਲਚਾਲ ਦੀ ਬੋਲੀ 'ਚ ਅਸੀਂ ਥੋੜ੍ਹਾ ਜਿਹਾ ਉਲਝ ਜਾਂਦੇ ਹਾਂ, ਕਿਉਂਕਿ ਜਦੋਂ ਅਸੀਂ ਇੱਕ ਐਗਜ਼ਾਮ ਸੈਂਟਰ ਦੇ ਵਿੱਚ ਬੈਠੇ ਹੁੰਦੇ ਹਾਂ ਤਾਂ ਸਾਡੇ ਮਨ ਦੇ ਉੱਪਰ ਥੋੜ੍ਹਾ ਪ੍ਰੈਸ਼ਰ ਵੀ ਹੁੰਦਾ, ਤਾਂ ਅੰਡਰ ਪ੍ਰੈਸ਼ਰ ਅਸੀਂ ਕਈ ਵਾਰੀ ਮਿਸਟੇਕ ਕਰ ਜਾਂਦੇ ਹਾਂ। ਤਾਂ ਇਸ ਚੀਜ਼ ਨੂੰ ਬਹੁਤ ਧਿਆਨ ਨਾਲ ਯਾਦ ਰੱਖਣਾ ਹੈ ਕਿ ਬੋਲਚਾਲ ਦੀ ਬੋਲੀ ਮਤਲਬ ਮੌਖਿਕ ਭਾਸ਼ਾ। ਅੱਗੇ ਆਉਂਦਾ ਹੈ ਲਿਖਤੀ ਜਾਂ ਟਕਸਾਲੀ ਬੋਲੀ। ਜਿਹੜੀ ਗੱਲਬਾਤ ਜਾਂ ਸੁਨੇਹਾ ਅਸੀਂ ਲਿਖ ਕੇ ਦੂਸਰਿਆਂ ਤੱਕ ਪਹੁੰਚਾਉਂਦੇ ਹਾਂ, ਲਿਖਤੀ ਜਾਂ ਟਕਸਾਲੀ ਬੋਲੀ ਕਹਾਉਂਦੀ ਹੈ। ਕਈ ਬੱਚੇ ਇਸ ਚੀਜ਼ 'ਚ ਕਨਫਿਊਜ਼ ਹੋ ਜਾਂਦੇ ਨੇ ਕਿ ਪਹਿਲਾਂ ਅਸੀਂ ਪੱਤਰ ਲਿਖਦੇ ਹੁੰਦੇ ਸੀ, ਜੋ ਵੀ ਅਸੀਂ ਪੱਤਰਾਚਾਰ ਕਰਦੇ ਸੀ ਉਹਨੂੰ ਲਿਖਤ ਭਾਸ਼ਾ 'ਚ ਲਿਆ ਜਾਂਦਾ ਸੀ। ਬੱਚਿਓ, ਜਿਹੜੇ ਅੱਜ ਕੱਲ੍ਹ ਅਸੀਂ ਮੋਬਾਇਲ ਦੇ ਉੱਪਰ ਟੈਕਸਟ ਮੈਸੇਜ ਕਰਦੇ ਹਾਂ ਜਾਂ WhatsApp ਦੇ ਉੱਪਰ ਲਿਖ ਕੇ ਕੋਈ ਵੀ ਸੰਦੇਸ਼ ਦੂਸਰਿਆਂ ਤੱਕ ਪਹੁੰਚਾਉਂਦੇ ਹਾਂ, ਉਹ ਵੀ ਲਿਖਤੀ ਬੋਲੀ ਦਾ ਹੀ ਇੱਕ ਰੂਪ ਹੈ। ਤਾਂ ਪੰਜਾਬ ਦੀ ਜਿਹੜੀ ਟਕਸਾਲੀ ਬੋਲੀ ਮਾਝੀ ਹੈ। ਤੁਸੀਂ ਹੁਣ ਕਈ ਵਾਰੀ ਇਹ ਵੀ ਸੋਚਿਆ ਹੋਣਾ ਕਿ ਟਕਸਾਲੀ ਬੋਲੀ ਦੇ ਵਿੱਚ ਅਤੇ ਲਿਖਤੀ ਬੋਲੀ 'ਚ ਥੋੜ੍ਹਾ ਜਿਹਾ ਡਿਫਰੈਂਸ ਹੁੰਦਾ, ਉਹ ਕੀ ਹੁੰਦਾ? ਕਿਉਂਕਿ ਲਿਖਤੀ ਤਾਂ ਕੋਈ ਵੀ ਹੋ ਸਕਦੀ ਹੈ, ਅਸੀਂ ਮਾਝੀ ਵੀ ਵਰਤ ਸਕਦੇ ਹਾਂ, ਮਲਵਈ ਵੀ ਵਰਤ ਸਕਦੇ ਹਾਂ, ਦੁਆਬੀ ਵੀ ਵਰਤ ਸਕਦੇ ਹਾਂ, ਜਿਹੜੀ ਕਿ ਵੱਖਰੇ ਵੱਖਰੇ ਖੇਤਰਾਂ 'ਚ ਅਲੱਗ-ਅਲੱਗ ਬੋਲੀਆਂ ਬੋਲੀਆਂ ਜਾਂਦੀਆਂ ਨੇ। ਪਰ ਜਿਹੜੀ ਟਕਸਾਲੀ ਬੋਲੀ ਹੁੰਦੀ ਹੈ ਬੇਟਾ, ਇਹ ਇੱਕ ਸ਼ੁੱਧ ਰੂਪ ਹੁੰਦਾ ਜਿਹੜੀ ਕਿ ਵਿਆਕਰਨਿਕ ਤੌਰ 'ਤੇ ਮਾਨਤਾ ਪ੍ਰਾਪਤ ਹੁੰਦੀ ਹੈ ਕਿਸੇ ਖਾਸ ਸਟੇਟ ਦੀ ਬੋਲੀ ਹੁੰਦੀ ਹੈ। ਤਾਂ ਪੰਜਾਬ ਦੀ ਜਿਹੜੀ ਟਕਸਾਲੀ ਬੋਲੀ ਹੈ, ਉਹ ਮਾਝੀ ਨੂੰ ਮੰਨਿਆ ਗਿਆ ਹੈ। ਇਸ ਦੀ ਵਰਤੋਂ ਦੇ ਅਖਬਾਰਾਂ ਨੂੰ ਛਾਪਣ ਦੇ ਵਿੱਚ, ਕਿਤਾਬਾਂ ਦੇ ਵਿੱਚ ਕੀਤੀ ਜਾਂਦੀ ਹੈ। ਮਤਲਬ ਉਹ ਕਹਿ ਲਓ ਕਿ ਇਹ ਉਹ ਬੋਲੀ ਹੁੰਦੀ ਹੈ ਜਿਸ ਦੀ ਜਿਹੜੀ ਸ਼ਬਦਾਵਲੀ ਹੁੰਦੀ ਹੈ, ਪ੍ਰਚਲਿਤ ਹੁੰਦੀ ਹੈ ਤੇ ਸ਼ੁੱਧ ਮੰਨੀ ਜਾਂਦੀ ਹੈ। ਉਸ ਤੋਂ ਅੱਗੇ ਅਸੀਂ ਵਧਦੇ ਹਾਂ ਜੀ, ਉਪਬੋਲੀ। ਇਹ ਬੋਲਚਾਲ ਦੀ ਬੋਲੀ ਵਿੱਚੋਂ ਹੀ ਪੈਦਾ ਹੁੰਦੀ ਹੈ। ਮੈਂ ਹੁਣੇ ਪਿਛਲੀ ਸਲਾਈਡ ਦੇ ਵਿੱਚ ਤੁਹਾਡੇ ਨਾਲ ਗੱਲ ਕੀਤੀ ਸੀ, ਜਦੋਂ ਅਸੀਂ ਟਕਸਾਲੀ ਬੋਲੀ ਦੀ ਗੱਲ ਕਰ ਰਹੇ ਸੀ, ਕਿ ਪੰਜਾਬ ਦੇ ਵਿੱਚ ਤਾਂ ਵੱਖਰੀਆਂ ਵੱਖਰੀਆਂ ਅਸੀਂ ਉਪਬੋਲੀਆਂ ਵਰਤਦੇ ਹਾਂ। ਮਲਵਈ ਵੀ ਹੁੰਦੀ ਹੈ, ਦੁਆਬੀ ਵੀ ਹੁੰਦੀ ਹੈ, ਮਾਝੀ ਵੀ ਹੁੰਦੀ ਹੈ, ਠੀਕ ਹੈ। ਤਾਂ ਹੁਣ ਜੇ ਉਪਬੋਲੀਆਂ ਦੀ ਗੱਲ ਕਰੀਏ ਤਾਂ ਕਿਸੇ ਵੀ ਖਾਸ ਇਲਾਕੇ ਦੇ ਵਿੱਚ ਕੁਝ ਵਿਸ਼ੇਸ਼ ਪ੍ਰਕਾਰ ਦੀ ਸ਼ਬਦਾਵਲੀ ਦੀ ਵਰਤੋਂ ਕੀਤੀ ਜਾਂਦੀ ਹੈ। ਜਿਵੇਂ ਮੈਂ ਸੰਗਰੂਰ ਜ਼ਿਲ੍ਹੇ ਨਾਲ ਬਿਲੋਂਗ ਕਰਦੀ ਹਾਂ ਬੇਟਾ, ਸਾਡੇ ਤੀ ਸ਼ਬਦ ਦੀ ਵਰਤੋਂ ਬਹੁਤ ਕੀਤੀ ਜਾਂਦੀ ਹੈ। ਤਾਂ ਜਦੋਂ ਇਹ ਵਿਸ਼ੇਸ਼ ਸ਼ਬਦਾਵਲੀ ਪ੍ਰਚਲਿਤ ਹੋ ਜਾਂਦੀ ਹੈ ਤਾਂ ਇੱਕ ਬੋਲੀ ਦੇ ਵਿੱਚੋਂ ਬਹੁਤ ਸਾਰੀਆਂ ਉਪਬੋਲੀਆਂ ਨਿਕਲ ਆਉਂਦੀਆਂ ਨੇ ਤੇ ਇਹ ਟਕਸਾਲੀ ਬੋਲੀ ਨਾਲੋਂ ਕੁਝ ਕੁ ਭਿੰਨ ਹੁੰਦੀਆਂ ਨੇ। ਜੇ ਪੰਜਾਬੀ ਭਾਸ਼ਾ ਦੀ ਗੱਲ ਕਰੀਏ ਤਾਂ ਵੈਸੇ ਤਾਂ ਬਹੁਤ ਸਾਰੀਆਂ ਕਿਤਾਬਾਂ ਦੇ ਵਿੱਚ ਛੇ ਜਾਂ ਸੱਤ ਉਪਬੋਲੀਆਂ ਦਿੱਤੀਆਂ ਹੋਈਆਂ ਨੇ ਪੰਜਾਬੀ ਦੀਆਂ, ਤਾਂ ਪਰ ਅਸੀਂ ਇਹਨੂੰ ਮੁੱਖ ਤੌਰ ਤੇ ਚਾਰ ਉਪਬੋਲੀਆਂ ਨੂੰ ਹੀ ਪੜਾਂਗੇ। ਕਿਉਂ? ਇਹਦਾ ਕਾਰਨ ਹੈ ਬੱਚੋ ਕਿ ਜਿਹੜੀ ਪੋਠੋਹਾਰੀ ਤੇ ਮੁਲਤਾਨੀ ਪੰਜਾਬ, ਇਹ ਪੱਛਮੀ ਪਾਕਿਸਤਾਨ, ਪੱਛਮੀ ਪੰਜਾਬ, ਜਾਣੀ ਕਿ ਜਿਹੜਾ ਪਾਕਿਸਤਾਨ ਵਾਲਾ ਪੰਜਾਬ ਹੈ, ਉਹਦੇ ਵਿੱਚ ਚਲੀਆਂ ਗਈਆਂ ਨੇ। ਤੇ ਸਾਡੇ ਹੁਣ ਪੰਜਾਬ ਦੇ ਵਿੱਚ ਚਾਰ ਮੁੱਖ ਉਪਬੋਲੀਆਂ ਬੋਲੀਆਂ ਜਾਂਦੀਆਂ ਨੇ। ਉਹ ਕਿਹੜੀਆਂ-ਕਿਹੜੀਆਂ ਨੇ ਜੀ? ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਦੁਆਬੀ ਦੀ। ਦੁਆਬੀ, ਦੋ ਦੁਆਬ ਜਿਹੜਾ ਸ਼ਬਦ ਹੈ ਬੇਟਾ, ਦੋ ਆਬ ਤੋਂ ਮਿਲ ਕੇ ਬਣਿਆ। ਦੋ ਪਾਣੀਆਂ ਜਾਂ ਦੋ ਦਰਿਆਵਾਂ ਦੇ ਵਿਚਕਾਰਲੇ ਧਰਤੀ ਨੂੰ ਦੁਆਬ ਕਿਹਾ ਜਾਂਦਾ ਹੈ ਤੇ ਜਿਹੜੀ ਬੋਲੀ ਇਸ ਇਲਾਕੇ ਵਿੱਚ ਬੋਲੀ ਜਾਂਦੀ ਹੈ, ਦੁਆਬ ਦੇ ਵਿੱਚ ਬੋਲੀ ਜਾਂਦੀ ਹੈ, ਉਸ ਨੂੰ ਦੁਆਬੀ ਕਿਹਾ ਜਾਂਦਾ ਹੈ। ਦੁਆਬ ਦੇ ਵਿੱਚ ਬੱਚਿਓ ਚਾਰ ਜ਼ਿਲ੍ਹੇ ਆਉਂਦੇ ਨੇ: ਹੁਸ਼ਿਆਰਪੁਰ, ਜਲੰਧਰ, ਕਪੂਰਥਲਾ ਤੇ ਨਵਾਂ ਸ਼ਹਿਰ, ਤੇ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਦੁਆਬੀ ਬੋਲੀ ਬੋਲੀ ਜਾਂਦੀ ਹੈ। ਅੱਗੇ ਬੱਚਿਓ ਆਉਂਦੀ ਹੈ ਮਾਝੀ। ਇਹ ਬਿਆਸ ਅਤੇ ਰਾਵੀ ਦੇ ਵਿਚਕਾਰਲੇ ਇਲਾਕਿਆਂ ਵਿੱਚ ਬੋਲੀ ਜਾਂਦੀ ਹੈ। ਇਹ ਇਹਦੇ ਵਿੱਚ ਵੀ ਬੱਚਿਓ ਚਾਰ ਜ਼ਿਲ੍ਹੇ ਹੀ ਆਉਂਦੇ ਨੇ: ਗੁਰਦਾਸਪੁਰ, ਅੰਮ੍ਰਿਤਸਰ, ਪਠਾਨਕੋਟ ਤੇ ਤਰਨਤਾਰਨ। ਇਹਨਾਂ ਜ਼ਿਲ੍ਹਿਆਂ ਵਿੱਚ ਮਾਝੀ ਬੋਲੀ ਦੀ ਵਰਤੋਂ ਕੀਤੀ ਜਾਂਦੀ ਹੈ। ਅੱਗੇ ਆਉਂਦੀ ਹੈ ਜੀ ਮਲਵਈ। ਮਾਲਵਾ ਖੇਤਰ ਅਜਿਹਾ ਹੈ ਜਿਹੜਾ ਪੰਜਾਬ ਦੇ ਵਿੱਚ ਸਭ ਤੋਂ ਵੱਧ ਖੇਤਰ ਦੇ ਵਿੱਚ ਪਾਇਆ ਜਾਂਦਾ ਹੈ। ਇਹ ਚੌਦਾਂ ਜ਼ਿਲ੍ਹਿਆਂ ਦੇ ਵਿੱਚ ਫੈਲਿਆ ਹੋਇਆ ਮਾਲਵਾ, ਤੇ ਜਿਹੜੀ ਬੋਲੀ ਇਸ ਮਾਲਵੇ ਇਲਾਕੇ ਵਿੱਚ ਬੋਲੀ ਜਾਂਦੀ ਹੈ, ਉਸ ਨੂੰ ਮਲਵਈ ਕਿਹਾ ਜਾਂਦਾ ਹੈ। ਜੇ ਤੁਸੀਂ ਅਸੀਂ ਧਿਆਨ ਨਾਲ ਦੇਖੀਏ ਤਾਂ ਸਾਡੇ ਪੰਜਾਬ ਦੇ ਵਿੱਚ ਬਾਈ ਜ਼ਿਲ੍ਹੇ ਨੇ। ਅੱਠ ਜ਼ਿਲ੍ਹੇ ਅਸੀਂ ਪਹਿਲਾਂ ਕਵਰ ਕਰ ਲਏ ਨੇ ਦੁਆਬੀ ਦੇ ਉੱਪਰ ਤੇ ਮਾਝੀ ਦੇ ਉੱਪਰ, ਤੇ ਜਿਹੜੇ ਬਾਕੀ ਦੇ ਚੌਦਾਂ ਜ਼ਿਲ੍ਹੇ ਬਚਦੇ ਨੇ, ਉਹ ਕੀ ਨੇ? ਮਾਲਵੇ ਦੇ ਵਿੱਚ ਆਉਂਦੇ ਨੇ ਤੇ ਉੱਥੇ ਮਲਵਈ ਬੋਲੀ ਬੋਲੀ ਜਾਂਦੀ ਹੈ। ਇਹਨਾਂ ਦੇ ਵਿੱਚੋਂ ਬਠਿੰਡਾ, ਮਾਨਸਾ, ਬਰਨਾਲਾ, ਸੰਗਰੂਰ, ਫਰੀਦਕੋਟ, ਫਿਰੋਜ਼ਪੁਰ, ਲੁਧਿਆਣਾ ਅਤੇ ਪਟਿਆਲਾ, ਇਹ ਕੁਝ ਜ਼ਿਲ੍ਹੇ ਨੇ।
ਅੱਗੇ ਆਉਂਦੀ ਹੈ ਬੱਚੋ ਪੁਆਧੀ ਬੋਲੀ। ਇਹ ਉਪਬੋਲੀ ਰੋਪੜ, ਮੋਹਾਲੀ, ਪਟਿਆਲਾ, ਸੰਗਰੂਰ ਅਤੇ ਫਤਿਹਗੜ੍ਹ ਸਾਹਿਬ ਦੇ ਕੁਝ ਕੁ ਹਿੱਸਿਆਂ ਵਿੱਚ ਬੋਲੀ ਜਾਂਦੀ ਹੈ। ਪੂਰੇ ਜ਼ਿਲ੍ਹਿਆਂ 'ਚ ਨਹੀਂ ਬੋਲੀ ਜਾਂਦੀ, ਕਿਉਂਕਿ ਇਹਨਾਂ ਦੇ ਬਾਕੀ ਹਿੱਸਿਆਂ ਦੇ ਵਿੱਚ ਮਲਵਈ ਬੋਲੀ ਜਾਂਦੀ ਹੈ। ਕੁਝ ਹਿੱਸਿਆਂ ਵਿੱਚ ਪੁਆਧੀ ਬੋਲੀ ਬੋਲੀ ਜਾਂਦੀ ਹੈ। ਕਈ ਵਾਰੀ ਬੱਚੋ ਆਪਸ਼ਨ ਦੇ ਵਿੱਚ ਪੁੱਛ ਲਿਆ ਜਾਂਦਾ ਹੈ ਕਿ ਹਾਹੇ ਦਾ ਉਚਾਰਨ ਕਿਹੜੀ ਉਪਬੋਲੀ ਵਿੱਚ ਵਿਸ਼ੇਸ਼ ਰੂਪ ਵਿੱਚ ਕੀਤਾ ਜਾਂਦਾ ਹੈ, ਤਾਂ ਇਹ ਬੱਚੋ ਪੁਆਧੀ ਬੋਲੀ ਹੈ, ਉਪਬੋਲੀ ਹੈ, ਜਿਹਦੇ ਵਿੱਚ ਹਾਹੇ ਦਾ ਉਚਾਰਨ ਵਿਸ਼ੇਸ਼ ਰੂਪ ਵਿੱਚ ਕੀਤਾ ਜਾਂਦਾ ਹੈ। ਤਾਂ ਬੱਚੋ, ਇਹ ਤਾਂ ਮੈਂ ਤੁਹਾਨੂੰ ਮੋਟੀ-ਮੋਟੀ ਇੰਟਰੋਡਕਸ਼ਨ ਦਿੱਤੀ ਹੈ ਬੋਲੀ ਬਾਰੇ। ਵੈਸੇ ਤੁਸੀਂ ਸਾਰੇ ਹੀ ਬੱਚੇ ਜਦੋਂ ਕਿਸੇ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰਦੇ ਹੋ ਤਾਂ ਇਹ ਚੀਜ਼ਾਂ ਜ਼ਰੂਰ ਕਰ ਲੈਂਦੇ ਹੋ ਕਵਰ ਅਪ। ਤਾਂ ਇਹ ਸਿਰਫ ਕੜੀ ਜੋੜਨ ਲਈ ਮੈਂ ਤੁਹਾਨੂੰ ਕਰਵਾਇਆ। ਅੱਗੇ ਅਸੀਂ ਗੱਲ ਕਰਦੇ ਹਾਂ ਲਿਪੀ ਦੀ, ਜਿਹੜਾ ਕਿ ਸਾਡਾ ਮੁੱਖ ਟੌਪਿਕ ਹੈ। ਬੱਚਿਓ, ਜਦੋਂ ਵੀ ਕਿਸੇ ਭਾਸ਼ਾ ਨੂੰ ਲਿਖਤੀ ਰੂਪ ਦੇਣਾ ਹੁੰਦਾ ਤਾਂ ਕੁਝ ਚਿੰਨ੍ਹਾਂ ਦੀ ਵਰਤੋਂ ਕੀਤੀ ਜਾਂਦੀ ਹੈ। ਇਹ ਚਿੰਨ੍ਹ ਵਰਨ ਅਖਵਾਉਂਦੇ ਨੇ। ਵਰਨ ਵੀ ਕਿਹਾ ਜਾਂਦਾ ਇਹਨਾਂ ਨੂੰ, ਅੱਖਰ ਵੀ ਕਿਹਾ ਜਾਂਦਾ। ਤੇ ਇਹਨਾਂ ਦੇ ਸਮੂਹ ਨੂੰ ਜਦੋਂ ਅਸੀਂ ਸਾਰੇ ਵਰਨਾਂ ਨੂੰ ਇਕੱਠੇ ਕਰ ਲਈਏ ਤਾਂ ਇਹ ਲਿਪੀ ਦਾ ਰੂਪ ਲੈ ਲੈਂਦੇ ਨੇ। ਹੁਣ ਤੁਸੀਂ ਸੋਚਦੇ ਹੋਵੋਗੇ ਕਿ ਲਿਪੀ ਤੇ ਵਰਣਮਾਲਾ ਦੋਨਾਂ 'ਚ ਕੋਈ ਡਿਫਰੈਂਸ ਹੈ ਜਾਂ ਸੇਮ ਚੀਜ਼ ਹੈ? ਬੱਚਿਓ, ਜਦੋਂ ਤਾਂ ਅਸੀਂ ਇਹਨੂੰ ਵਿਵਸਥਿਤ ਕ੍ਰਮ ਦੇ ਵਿੱਚ ਲਗਾ ਦਿੰਦੇ ਹਾਂ ਸਾਰੇ ਵਰਨਾਂ ਨੂੰ, ਤਾਂ ਇਹਨੂੰ ਵਰਣਮਾਲਾ ਕਿਹਾ ਜਾਂਦਾ ਹੈ, ਤੇ ਜਦੋਂ ਅਸੀਂ ਵੈਸੇ ਇਹਨਾਂ ਦੇ ਇਕੱਠ ਦੀ ਗੱਲ ਕਰੀਏ ਤਾਂ ਇਹ ਲਿਪੀ ਹੁੰਦੀ ਹੈ। ਯਾਨੀ ਕਿ ਜਿਹੜੀ ਵਰਣਮਾਲਾ ਉਹ ਲਿਪੀ ਦੇ ਵਿੱਚ ਹੀ ਆਉਂਦੀ ਹੈ। ਪੰਜਾਬੀ ਭਾਸ਼ਾ ਦੀ ਲਿਪੀ ਗੁਰਮੁਖੀ ਹੈ, ਹਿੰਦੀ ਭਾਸ਼ਾ ਦੀ ਲਿਪੀ ਦੇਵਨਾਗਰੀ ਹੈ ਅਤੇ ਅੰਗਰੇਜ਼ੀ ਭਾਸ਼ਾ ਦੀ ਲਿਪੀ ਰੋਮਨ ਹੈ। ਪੰਜਾਬੀ ਭਾਸ਼ਾ ਨੂੰ ਅਸੀਂ ਦੇਖਣਾ ਤਾਂ ਉਹਦੀ ਅਸੀਂ ਵਿਸ਼ੇਸ਼ ਤੌਰ ਤੇ ਚਰਚਾ ਕਰਦੇ ਹਾਂ। ਸਾਡੀ ਪੰਜਾਬੀ ਭਾਸ਼ਾ ਦੀ ਲਿਪੀ ਵਿੱਚ ਪਹਿਲਾਂ ਪੈਂਤੀ ਅੱਖਰ ਹੁੰਦੇ ਸੀ। ਜਦੋਂ ਗੁਰੂ ਸਾਹਿਬਾਨ ਦੇ ਟਾਈਮ ਤੇ ਇਹ ਇੱਕ ਅੱਛੇ ਰੂਪ ਦੇ ਵਿੱਚ ਆਈ ਸੀ, ਅੱਜ ਕੱਲ੍ਹ ਦੇ ਮਾਡਰਨ ਰੂਪ ਦੇ ਵਿੱਚ ਆਈ ਸੀ। ਗੁਰੂ ਅੰਗਦ ਦੇਵ ਜੀ ਨੇ, ਸਾਡੇ ਜਿਹੜੇ ਦੂਜੇ ਗੁਰੂ ਸਾਹਿਬਾਨ ਸੀ, ਉਹਨਾਂ ਨੇ ਇਹਨੂੰ ਵਧੀਆ ਰੂਪ ਦਿੱਤਾ ਸੀ, ਸੁਧਰਿਆ ਹੋਇਆ ਰੂਪ ਦਿੱਤਾ ਸੀ। ਵੈਸੇ ਤਾਂ ਪੰਜਾਬੀ ਦੀ ਜਿਹੜੀ ਲਿਪੀ ਹੈ, ਇਹਦੀ ਵਰਤੋਂ ਪਹਿਲਾਂ ਵੀ ਕੀਤੀ ਜਾਂਦੀ ਸੀ, ਪਰ ਗੁਰਮੁਖੀ ਲਿਪੀ ਨੂੰ ਜਿਹੜੀ ਸਹੀ ਸ਼ੇਪ ਸੀ, ਸਹੀ ਸਹੀ ਉਹਦੇ ਜਿਹੜੀ ਵਿਵਸਥਾ ਸੀ, ਉਹ ਗੁਰੂ ਅੰਗਦ ਦੇਵ ਜੀ ਨੇ ਕੀਤੀ ਸੀ। ਉਸ ਸਮੇਂ ਤੋਂ ਬੱਚਿਓ ਇਹਦੇ ਵਿੱਚ ਪੈਂਤੀ ਅੱਖਰ ਸੀ, ਇਸ ਕਰਕੇ ਇਹਨੂੰ ਪੈਂਤੀ ਦਾ ਨਾਮ ਵੀ ਦਿੱਤਾ ਜਾਂਦਾ ਹੈ। ਵਰਤਮਾਨ ਸਮੇਂ ਇਸ ਵਿੱਚ ਛੇ ਫਾਰਸੀ ਧੁਨੀਆਂ ਹੋਰ ਜੁੜ ਗਈਆਂ ਨੇ, ਜਿਹਦੇ ਕਰਕੇ ਗੁਰਮੁਖੀ ਲਿਪੀ ਦੇ ਵਿੱਚ ਵਰਨਾਂ ਦੀ ਸੰਖਿਆ ਹੁਣ ਇਕਤਾਲੀ ਹੋ ਗਈ ਹੈ। ਜੇ ਹੁਣ ਗੱਲ ਕਰਦੇ ਹਾਂ ਵਰਨਾਂ ਦੀ, ਵਰਨ ਜਾਂ ਅੱਖਰ ਦੋ ਪ੍ਰਕਾਰ ਦੇ ਹੁੰਦੇ ਨੇ। ਇੱਕ ਹੁੰਦੇ ਨੇ ਬੱਚੋ ਸਵਰ ਤੇ ਇੱਕ ਵਿਅੰਜਨ। ਇਹ ਵੀ ਤੁਹਾਡੇ ਚੋਂ ਬਹੁਤਿਆਂ ਨੂੰ ਪਤਾ ਹੋਣਾ ਤੇ ਕੁਝ ਕੁ ਨੂੰ ਨਹੀਂ ਪਤਾ ਹੋਣਾ, ਉਹ ਸਿੱਖ ਸਕਦੇ ਨੇ। ਸਵਰ ਕੀ ਹੁੰਦੇ ਨੇ? ਸਵਰ ਜਿਨ੍ਹਾਂ ਵਰਨਾਂ ਦਾ ਉਚਾਰਨ ਕਰਦੇ ਸਮੇਂ ਹਵਾ ਬਿਨਾਂ ਰੁਕੇ ਮੂੰਹ ਚੋਂ ਬਾਹਰ ਨਿਕਲ ਜਾਵੇ, ਉਹ ਵਰਨ ਅਖਵਾਉਂਦੇ ਨੇ, ਸਵਰ ਅਖਵਾਉਂਦੇ ਨੇ। ਇੱਥੇ ਥੋੜੀ ਗਲਤੀ ਹੈ, ਮਿਸਟੇਕ ਹੈ, ਇੱਥੇ ਤੁਸੀਂ ਇਹਨੂੰ ਕੱਟ ਕੇ ਸਵਰ ਕਰ ਸਕਦੇ ਹੋ। ਜਿਹੜੇ ਅੱਖਰ, ਜਿਹੜੇ ਵਰਨਾਂ ਦਾ ਉਚਾਰਨ ਜਾਂ ਜਿਹੜੇ ਅੱਖਰਾਂ ਦਾ ਉਚਾਰਨ ਕਰਦੇ ਸਮੇਂ ਹਵਾ ਬਿਨਾਂ ਰੁਕੇ ਮੂੰਹ ਵਿੱਚੋਂ ਬਾਹਰ ਨਿਕਲ ਜਾਵੇ, ਉਹ ਸਵਰ ਵਰਨ ਅਖਵਾਉਂਦੇ ਨੇ। ਪੰਜਾਬੀ ਵਰਣਮਾਲਾ ਦੇ ਵਿੱਚ ਤਿੰਨ ਸਵਰ ਨੇ, ਊੜਾ, ਆੜਾ ਤੇ ਈੜੀ।
ਹੁਣ ਬੱਚੋ, ਇਹ ਜਿਹੜੀ ਸਲਾਈਡ ਮੈਂ ਲਗਾਈ ਹੈ, ਤੁਹਾਨੂੰ ਕੁਝ ਕਲੀਅਰ ਕਰਨ ਲਈ ਲਗਾਈ ਹੈ। ਜਦੋਂ ਅਸੀਂ ਐਗਜ਼ਾਮ ਦੇ ਵਿੱਚ ਜਾਂਦੇ ਹਾਂ ਤਾਂ ਸਾਨੂੰ ਦੋ ਤਰ੍ਹਾਂ ਦੇ ਪ੍ਰਸ਼ਨ ਪੁੱਛੇ ਜਾਂਦੇ ਨੇ। ਕਈ ਵਾਰੀ ਪੁੱਛਿਆ ਜਾਂਦਾ ਸਵਰ ਅੱਖਰ ਕਿੰਨੇ ਹੁੰਦੇ ਨੇ ਤੇ ਕਈ ਵਾਰੀ ਪੁੱਛ ਲਿਆ ਜਾਂਦਾ ਸਵਰ ਧੁਨੀਆਂ ਕਿੰਨੀਆਂ ਹੁੰਦੀਆਂ ਨੇ। ਬੱਚੋ, ਦੋਨਾਂ ਦੇ ਵਿੱਚ ਬਹੁਤ ਜ਼ਿਆਦਾ ਡਿਫਰੈਂਸ ਹੈ, ਇਹਨੂੰ ਧਿਆਨ ਨਾਲ ਯਾਦ ਕਰਨਾ ਹੈ। ਅਗਰ ਤਾਂ ਸਵਰ ਅੱਖਰ ਪੁੱਛਿਆ ਜਾਵੇ ਤਾਂ ਤਿੰਨ ਨੇ, ਊੜਾ, ਆੜਾ ਤੇ ਈੜੀ। ਪਰ ਜਦੋਂ ਇਹਨਾਂ ਸਵਰ ਅੱਖਰਾਂ ਦੇ ਨਾਲ ਵੱਖਰੀਆਂ ਵੱਖਰੀਆਂ ਲਗਾਂ ਲੱਗ ਜਾਂਦੀਆਂ ਨੇ ਤਾਂ ਬੱਚੋ ਇਹ ਦਸ ਧੁਨੀਆਂ ਦਾ ਰੂਪ ਲੈ ਲੈਂਦੀਆਂ ਨੇ। ਜਿਵੇਂ ਆੜਾ ਏ, ਜਦੋਂ ਇਹਨੂੰ ਮੁਕਤਾ ਲਗ ਲੱਗਦੀ ਹੈ ਤਾਂ ਇਹ ਆੜਾ ਅ ਹੀ ਕਹਾਉਂਦਾ, ਤੇ ਜਦੋਂ ਆੜੇ ਦੇ ਨਾਲ ਕੰਨੇ ਦੀ ਮਾਤਰਾ ਲੱਗ ਜਾਂਦੀ ਹੈ ਤਾਂ ਇਹ ਆ ਬਣ ਜਾਂਦਾ ਹੈ। ਈੜੀ, ਜਦੋਂ ਇਹਨੂੰ ਸਿਹਾਰੀ ਲੱਗਦੀ ਹੈ ਤਾਂ ਇਹ ਏ ਬਣ ਜਾਂਦੀ ਹੈ, ਜਦੋਂ ਬਿਹਾਰੀ ਲੱਗਦੀ ਹੈ ਤਾਂ ਈ ਬਣ ਜਾਂਦੀ ਹੈ। ਇਸੇ ਪ੍ਰਕਾਰ ਊੜੇ ਨਾਲ ਵੱਖਰੀਆਂ ਵੱਖਰੀਆਂ ਮਾਤਰਾਵਾਂ ਲੱਗੀਆਂ ਨੇ। ਬੱਚਿਓ, ਇਹਨੂੰ ਯਾਦ ਕਰਨ ਦੇ ਲਈ ਤੁਸੀਂ ਤਿੰਨ ਸੌ ਤਰਤਾਲੀ ਦਾ ਫਾਰਮੂਲਾ ਯਾਦ ਰੱਖਣਾ ਹੈ, ਕਿਉਂਕਿ ਕਈ ਵਾਰੀ ਇਹ ਵੀ ਪੁੱਛ ਲੈਂਦੇ ਨੇ ਕਿ ਊੜੇ ਦੇ ਨਾਲ ਕਿੰਨੀਆਂ ਮਾਤਰਾਵਾਂ ਲੱਗਦੀਆਂ ਨੇ। ਬੱਚੋ, ਊੜੇ ਨਾਲ ਸਿਰਫ ਤਿੰਨ ਮਾਤਰਾਵਾਂ ਲੱਗਦੀਆਂ ਨੇ। ਦੇਖੋ, ਇੱਕ ਹੈਗੀ ਆ ਔਂਕੜ, ਦੁਲੈਂਕੜ ਤੇ ਹੋੜਾ। ਊੜੇ ਨਾਲ ਕਿੰਨੀਆਂ ਮਾਤਰਾਵਾਂ ਲੱਗਦੀਆਂ ਨੇ ਬੱਚੋ? ਤਿੰਨ। ਦੇਖੋ, ਮੈਂ ਲਿਖ ਵੀ ਦਿੰਨੀ ਆ। ਇੱਕ, ਊੜੇ ਦੇ ਨਾਲ ਤਿੰਨ ਮਾਤਰਾਵਾਂ ਲੱਗਦੀਆਂ ਨੇ, ਆੜੇ ਦੇ ਨਾਲ ਚਾਰ ਲੱਗਦੀਆਂ ਨੇ। ਦੇਖੋ, ਮੁਕਤਾ ਲੱਗੀ ਹੋਈ ਹੈ, ਕੰਨਾ ਲੱਗੀ ਹੋਈ ਹੈ, ਦੁਲਾਵਾਂ ਲੱਗੀ ਹੋਈ ਹੈ ਤੇ ਕਨੌੜਾ ਲੱਗੀ ਹੋਈ ਹੈ। ਤਾਂ ਦੇਖੋ, ਊੜੇ ਦੇ ਨਾਲ ਕਿੰਨੀਆਂ ਲੱਗੀਆਂ? ਤਿੰਨ। ਆੜੇ ਦੇ ਨਾਲ ਕਿੰਨੀਆਂ ਲੱਗੀਆਂ? ਚਾਰ। ਤੇ ਈੜੀ ਦੇ ਨਾਲ ਫੇਰ ਕਿੰਨੀਆਂ ਲੱਗੀਆਂ? ਤਿੰਨ। ਤਾਂ ਇਹਨੂੰ ਯਾਦ ਰੱਖਣ ਲਈ ਤੁਸੀਂ ਤਿੰਨ ਸੌ ਤਰਤਾਲੀ ਦਾ ਫਾਰਮੂਲਾ ਯਾਦ ਰੱਖਣਾ ਹੈ। ਕਈ ਵਾਰੀ ਇਹ ਚੀਜ਼ ਪੁੱਛ ਲਈ ਜਾਂਦੀ ਹੈ। ਇੱਕ ਵਾਰੀ ਫੇਰ ਦੇਖੋ, ਸਵਰ ਅੱਖਰ ਕਿੰਨੇ ਨੇ? ਤਿੰਨ ਨੇ। ਤੇ ਸਵਰ ਧੁਨੀਆਂ ਕਿੰਨੀਆਂ ਨੇ? ਦਸ ਨੇ। ਠੀਕ ਹੈ ਜੀ, ਅੱਗੇ ਚੱਲਦੇ ਹਾਂ। ਵਿਅੰਜਨ, ਜਿਨ੍ਹਾਂ ਵਰਨਾਂ ਦਾ ਉਚਾਰਨ ਕਰਦੇ ਸਮੇਂ ਹਵਾ ਕਿਸੇ ਥਾਂ ਤੇ ਰੁਕ ਕੇ ਬਾਹਰ ਨਿਕਲੇ, ਹਵਾ ਤੁਹਾਡੇ ਮੂੰਹ ਦੇ ਵਿੱਚ ਕਿਤੇ ਨਾ ਕਿਤੇ ਰੁਕ ਜੇ, ਦੰਦਾਂ ਦੇ ਰਾਹੀਂ ਰੁਕ ਜੇ, ਜੀਭ ਰਾਹੀਂ ਰੁਕ ਜੇ, ਉਹਦੇ ਆਧਾਰ ਤੇ ਅਸੀਂ ਉਹਨਾਂ ਦਾ ਅੱਗੇ ਵਰਗੀਕਰਨ ਵੀ ਕਰਾਂਗੇ। ਇਹਨਾਂ ਨੂੰ ਵਿਅੰਜਨ ਧੁਨੀਆਂ ਕਿਹਾ ਜਾਂਦਾ ਹੈ, ਵਿਅੰਜਨ ਅਖਵਾਉਂਦੇ ਨੇ। ਪੰਜਾਬੀ ਵਰਣਮਾਲਾ ਦੇ ਵਿੱਚ ਸੱਸੇ ਤੋਂ ਲੈ ਕੇ ਰਾੜੇ ਤੱਕ ਸਾਰੇ ਦੇ ਸਾਰੇ ਕੀ ਨੇ? ਵਿਅੰਜਨ ਨੇ। ਤਾਂ ਹੁਣ ਅਸੀਂ ਇਹਦੀ ਡਿਟੇਲ 'ਚ ਚਰਚਾ ਕਰਦੇ ਹਾਂ ਵਿਅੰਜਨ ਧੁਨੀਆਂ ਬਾਰੇ। ਬੱਚੋ ਦੇਖੋ, ਆ ਸਾਡੀ ਸਾਰੀ ਦੀ ਸਾਰੀ ਪੰਜਾਬੀ ਵਰਣਮਾਲਾ ਤੁਹਾਡੇ ਸਾਹਮਣੇ ਹੈ, ਜਿਹਦੇ ਵਿੱਚ ਇਕਤਾਲੀ ਵਰਨ ਤੁਹਾਡੇ ਸਾਹਮਣੇ ਲਿਖੇ ਹੋਏ ਨੇ। ਇਹਦੇ ਵਿੱਚੋਂ ਜੇ ਅਸੀਂ ਇਹਨਾਂ ਤਿੰਨ ਨੂੰ ਉੱਪਰੋਂ ਛੱਡ ਦਈਏ, ਤਿੰਨ ਨੇ ਸਾਡੇ ਊੜਾ, ਆੜਾ ਤੇ ਈੜੀ। ਦੇਖੋ, ਊੜਾ, ਆੜਾ ਤੇ ਈੜੀ, ਇਹਨਾਂ ਤਿੰਨ ਨੂੰ ਜੇ ਛੱਡ ਦਈਏ ਬਾਕੀ ਸਾਰੀਆਂ ਦੀਆਂ ਸਾਰੀਆਂ ਵਿਅੰਜਨ ਧੁਨੀਆਂ ਨੇ। ਤੇ ਇਹਦੇ ਵਿੱਚੋਂ ਜਦੋਂ ਅਸੀਂ ਕ ਵਰਗ ਦੀ ਗੱਲ ਕਰਦੇ ਹਾਂ, ਕੱਕੇ ਵਰਗ ਦੀ ਗੱਲ ਕਰਦੇ ਹਾਂ, ਤਾਂ ਇਹ ਬੱਚਿਓ ਇਹਨਾਂ ਨੂੰ ਅਸੀਂ ਕੰਠੀ ਧੁਨੀਆਂ ਕਹਿੰਦੇ ਹਾਂ। ਕਿਹੜੀਆਂ ਧੁਨੀਆਂ ਨੇ? ਕੰਠੀ, ਕਿਉਂਕਿ ਇਹਨਾਂ ਦਾ ਉਚਾਰਨ ਕਰਦੇ ਸਮੇਂ ਹਵਾ ਸਾਡੇ ਕੰਠ ਦੇ ਵਿੱਚੋਂ ਰੁਕ ਕੇ ਬਾਹਰ ਆਉਂਦੀ ਹੈ। ਦੂਸਰਾ, ਜੇ ਚੱਚੇ ਵਰਗ ਦੀ ਗੱਲ ਕਰੀਏ, ਜਿਹਨੂੰ ਜਿਹਦੇ ਅੱਗੋਂ ਚੱਚਾ ਸ਼ੁਰੂ ਹੁੰਦਾ, ਚੱਚੇ ਵਾਲੀ ਲਾਈਨ, ਇਹਨੂੰ ਬੱਚਿਓ ਅਸੀਂ ਤਾਲਵੀ ਧੁਨੀਆਂ ਕਹਿੰਦੇ ਆ। ਕਿਹੜੀਆਂ ਧੁਨੀਆਂ ਨੇ ਇਹ? ਤਾਲਵੀ ਧੁਨੀਆਂ। ਅੱਗੇ ਜੋ ਟੈਂਕੇ ਵਾਲੀ ਲਾਈਨ ਹੈ, ਇਹਨਾਂ ਨੂੰ ਉਲਟ ਜੀਭੀ, ਉਲਟ ਜੀਭੀ ਜਾਂ ਮੂਰਧਨੀ ਵੀ ਕਈ ਵਾਰੀ ਲਿਖਿਆ ਆਉਂਦਾ। ਇਹ ਵਰਗ ਹੈ ਜਿਹੜਾ ਉਲਟ ਜੀਭੀ ਹੈ ਜਾਂ ਮੂਰਧਨੀ ਹੈ। ਜੇ ਤੱਤੇ ਦੀ ਗੱਲ ਕਰੀਏ ਤਾਂ ਤੱਤਾ ਵਰਗ ਦੰਤੀ ਕਹਾਉਂਦਾ। ਤੱਤੇ ਤੋਂ ਤੁਸੀਂ ਯਾਦ ਵੀ ਈਜ਼ੀਲੀ ਰੱਖ ਸਕਦੇ ਹੋ, ਦੰਤੀ ਵਰਗ। ਤੇ ਪੱਪੇ ਵਾਲੇ ਵਰਗ ਨੂੰ ਅਸੀਂ ਕਹਿੰਦੇ ਹਾਂ ਬੱਚਿਓ ਦੋ ਹੋਂਠੀ। ਇਹ ਅਸੀਂ ਉਚਾਰਨ ਸਥਾਨ ਦੇ ਆਧਾਰ ਤੇ ਧੁਨੀਆਂ ਦੀ ਵੰਡ ਕੀਤੀ ਹੈ। ਦੇਖੋ, ਕੱਕੇ ਵਾਲੀ ਸਾਰੀ ਦੀ ਸਾਰੀ ਲਾਈਨ ਨਈਏ ਤੱਕ ਇਹ ਕੰਠੀ ਧੁਨੀਆਂ ਨੇ, ਚੱਚੇ ਵਾਲੀ ਸਾਰੀ ਲਾਈਨ ਤਾਲਵੀ ਧੁਨੀਆਂ ਨੇ, ਟੈਂਕੇ ਤੋਂ ਲੈ ਕੇ ਨਾਨੇ ਤੱਕ ਸਾਰੀ ਦੀ ਸਾਰੀ ਲਾਈਨ ਉਲਟ ਜੀਭੀ ਜਾਂ ਮੂਰਧਨੀ ਧੁਨੀਆਂ ਨੇ, ਤੱਤੇ ਵਾਲੀ ਸਾਰੀ ਲਾਈਨ ਦੰਤੀ ਧੁਨੀਆਂ ਨੇ, ਪੱਪੇ ਵਾਲੀ ਸਾਰੀ ਲਾਈਨ ਦੋ ਹੋਂਠੀ ਨੇ। ਤਾਂ ਹੁਣ ਤੁਸੀਂ ਕਈ ਵਾਰੀ ਸੋਚੋਗੇ ਕਿ ਇਹਨੂੰ ਅਸੀਂ ਯਾਦ ਕਿਵੇਂ ਰੱਖੀਏ। ਇਸ ਨੂੰ ਯਾਦ ਰੱਖਣ ਦਾ ਸਭ ਤੋਂ ਸੌਖਾ ਤਰੀਕਾ ਇਹੀ ਹੈ ਵੀ ਤੁਸੀਂ ਤਿੰਨ ਜਾਂ ਚਾਰ ਵਾਰ ਕੱਕਾ ਵਰਗ ਦੀ ਪੂਰੀ ਲਾਈਨ ਸੋਚ ਕੇ ਧਿਆਨ ਨਾਲ ਸੋਚੋ ਵੀ ਕਿੱਥੋਂ ਸਾਡੇ ਰੋਕ ਪੈ ਰਹੀ ਹੈ। ਬਿਲਕੁਲ ਰੁਕ ਰੁਕ ਕੇ ਹੌਲੀ ਹੌਲੀ ਇਹਦਾ ਉਚਾਰਨ ਕਰਕੇ ਦੇਖੋ ਤਾਂ ਤੁਹਾਨੂੰ ਰੱਟਾ ਲਗਾਉਣ ਦੀ ਬਿਲਕੁਲ ਲੋੜ ਨਹੀਂ ਪਏਗੀ। ਤੁਹਾਨੂੰ ਈਜ਼ੀਲੀ ਯਾਦ ਹੋ ਜਾਏਗਾ ਕਿ ਕੱਕੇ ਦਾ ਉਚਾਰਨ ਕਰਦੇ ਸਮੇਂ ਸਾਡੇ ਕੰਠ ਦੇ ਵਿੱਚੋਂ ਆਵਾਜ਼ ਨਿਕਲ ਰਹੀ ਹੈ। ਤੇ ਚੱਚੇ ਵਾਲੀ ਲਾਈਨ ਬੋਲ ਕੇ ਦੇਖੋ ਤਾਂ ਤੁਹਾਡਾ ਜਿਹਨੂੰ ਅਸੀਂ ਤਾਲੂਆ ਕਹਿੰਦੇ ਹਾਂ, ਸਾਡੇ ਮੂੰਹ ਦੇ ਵਿੱਚ ਉੱਪਰ ਵਾਲੀ ਜਿਹੜੀ ਛੱਤ ਹੁੰਦੀ ਹੈ, ਜੀਭ ਦੇ ਉੱਪਰ ਵਾਲੇ ਸਾਈਡ ਤੇ ਸਖਤ ਪਾਰਟ, ਉਹਨੂੰ ਅਸੀਂ ਤਾਲ ਤਾਲੂਆ ਕਹਿੰਦੇ ਹਾਂ ਤੇ ਉੱਥੋਂ ਸਾਡੇ ਤਾਲਵੀ ਧੁਨੀਆਂ ਪੈਦਾ ਹੁੰਦੀਆਂ ਨੇ। ਉਲਟ ਜੀਭੀ ਤੁਸੀਂ ਟੈਂਕੇ ਦਾ ਉਚਾਰਨ ਕਰਕੇ ਦੇਖੋ, ਤੁਹਾਨੂੰ ਲੱਗੇਗਾ ਕਿ ਤੁਹਾਡੀ ਜੀਭ ਮੁੜ ਕੇ ਉੱਪਰ ਵੱਲ ਨੂੰ ਟੱਚ ਕਰ ਰਹੀ ਹੈ। ਤੇ ਦੰਤੀ ਵੇਲੇ ਬੜਾ ਈਜ਼ੀ ਹੈ, ਤੁਹਾਡੇ ਦੰਦਾਂ ਦੇ ਨਾਲ ਜੀਭ ਟੱਚ ਕਰੇਗੀ ਥੱਲੜੇ ਪਾਸਿਓਂ ਤੇ ਦੋ ਹੋਂਠੀ ਵੇਲੇ ਤੁਹਾਡੇ ਬੁੱਲ ਆਪਸ ਵਿੱਚ ਜੁੜਨਗੇ। ਇਹ ਚੀਜ਼ ਦਾ ਖਾਸ ਖਿਆਲ ਰੱਖਣਾ ਹੈ। ਅੱਗੇ ਜੇ ਅਸੀਂ ਯਈਏ ਵਰਗ ਦੀ ਇਹ ਵਾਲੇ ਦੀ ਗੱਲ ਕਰੀਏ, ਅੰਤਿਮ ਵਰਗ ਦੀ ਗੱਲ ਕਰੀਏ, ਤਾਂ ਇਹਦੇ ਵਿੱਚੋਂ ਜੋ ਸਾਡਾ ਯਈਆ ਹੈ, ਯਈਆ ਜਿਹੜਾ ਹੈ, ਦੇਖੋ ਯਈਆ ਸਾਡੀ ਤਾਲਵੀ ਧੁਨੀ ਹੈ। ਰਾਰਾ ਜਿਹੜੀ ਹੈ ਇਹਨੂੰ ਦੰਤੀ ਧੁਨੀ ਕਿਹਾ ਗਿਆ ਹੈ। ਲੱਲਾ ਜਿਹੜੀ ਹੈ ਇਹ ਵੀ ਦੰਤੀ ਹੈ। ਵਾਵਾ ਜਿਹੜੀ ਹੈ ਇਹ ਦੋ ਹੋਂਠੀ ਹੈ ਤੇ ਰਾੜਾ ਜਿਹੜੀ ਹੈ ਇਹ ਮੂਰਧਨੀ ਹੈ। ਇਸ ਤੋਂ ਇਲਾਵਾ ਯਈਏ ਤੇ ਵਾਵੇ ਨੂੰ ਅਰਧ ਸਵਰ ਵੀ ਕਿਹਾ ਜਾਂਦਾ ਹੈ। ਮੈਂ ਸਾਈਡ ਤੇ ਲਿਖ ਦਿੰਨੀ ਆ, ਅਰਧ ਸਵਰ ਕਿਹੜੇ ਕਿਹੜੇ ਨੇ? ਯਈਆ ਤੇ ਵਾਵਾ। ਇਸ ਤੋਂ ਬਿਨਾਂ ਇੱਕ ਦੁੱਤ ਅੱਖਰ ਬਾਰੇ ਪੁੱਛ ਲਿਆ ਜਾਂਦਾ ਪੰਜਾਬੀ ਦੇ ਵਿੱਚ, ਦੁੱਤ ਅੱਖਰ ਕਿਹੜੇ ਨੇ? ਜਿਹੜੇ ਅੱਖਰ ਪੈਰ ਦੇ ਵਿੱਚ ਪੈ ਜਾਂਦੇ ਨੇ। ਇਹਨਾਂ ਦੀ ਵੈਸੇ ਤਾਂ ਹੁਣ ਵਰਤੋਂ ਬਹੁਤ ਘੱਟ ਹੋ ਗਈ ਹੈ, ਫਿਰ ਵੀ ਪੁੱਛ ਲਿਆ ਜਾਂਦਾ ਵੀ ਦੁੱਤ ਅੱਖਰ ਕਿਹੜੇ ਕਿਹੜੇ ਨੇ। ਦੁੱਤ ਅੱਖਰ ਨੇ ਹਾਹਾ, ਰਾਰਾ ਤੇ ਵਾਵਾ। ਇਸ ਤੋਂ ਬਿਨਾਂ ਸੁਰ ਯੰਤਰੀ ਧੁਨੀ, ਸੁਰ ਯੰਤਰੀ ਧੁਨੀ ਬਾਰੇ ਵੀ ਪੁੱਛ ਲਿਆ ਜਾਂਦਾ ਹੈ। ਸੁਰ ਯੰਤਰੀ ਧੁਨੀ ਜਿਹੜੀ ਹੈਗੀ ਹੈ ਸਾਡੀ, ਉਹ ਹਾਹਾ ਏ। ਉਸ ਤੋਂ ਬਾਅਦ ਆਉਂਦਾ ਜੀ ਫਟਕਵਾਂ ਵਿਅੰਜਨ, ਕਿਉਂਕਿ ਇਹ ਜਿਹੇ ਕੁਐਸਚਨ ਹੀ ਪੁੱਛ ਲਏ ਜਾਂਦੇ ਨੇ ਆਮ ਤੌਰ ਤੇ। ਜਦੋਂ ਵੀ ਕਦੇ ਕੋਈ ਪੇਪਰ ਹੁੰਦਾ ਤਾਂ ਅਸੀਂ ਇਸ ਤੇ ਉਲਝ ਜਾਂਦੇ ਹਾਂ, ਕਿਉਂਕਿ ਸਾਨੂੰ ਆਹ ਤਾਂ ਈਜ਼ੀਲੀ ਯਾਦ ਹੋ ਜਾਂਦਾ, ਕੰਠੀ, ਤਾਲਵੀ ਵਗੈਰਾ। ਫੜਕਵਾਂ ਵਿਅੰਜਨ ਕਿਹੜਾ ਹੈ? ਫੜਕਵਾਂ ਵਿਅੰਜਨ ਸਾਡਾ ਹੈਗਾ ਜੀ, ਫੜਕਵਾਂ ਵਿਅੰਜਨ ਸਾਡਾ ਹੈ ਰਾੜਾ। ਇਸ ਤੋਂ ਬਿਨਾਂ ਲੱਲੇ ਪੈਰ ਬਿੰਦੀ ਤੇ ਬਹੁਤ ਪੁੱਛਿਆ ਜਾਂਦਾ ਆਮ ਤੌਰ ਤੇ। ਤੁਸੀਂ ਧਿਆਨ ਨਾਲ ਦੇਖੋ ਵੀ ਜਿਹੜੀ ਆਪਣੀ ਲੱਲਾ ਧੁਨੀ ਮੈਂ ਉੱਪਰ ਲਿਖੀ ਹੈ ਯਈਏ ਵਾਲੀ ਲਾਈਨ ਦੇ ਵਿੱਚ, ਉਹ ਦੰਤੀ ਹੈ, ਪਰ ਜਦੋਂ ਲੱਲੇ ਪੈਰ ਬਿੰਦੀ ਲਗਾ ਦਿੱਤਾ ਜਾਂਦਾ ਹੈ ਤਾਂ ਇਹ ਇੱਕ ਤਾਲਵੀਂ ਧੁਨੀ ਹੈ। ਕਈ ਵਾਰੀ ਦੋਨਾਂ ਦੇ ਵਿੱਚ ਅੰਤਰ ਪੁੱਛ ਲਿਆ ਜਾਂਦਾ, ਲੱਲਾ ਤੇ ਲੱਲੇ ਪੈਰ ਬਿੰਦੀ ਦੇ ਕੇ ਪੁੱਛ ਲਿਆ ਜਾਂਦਾ ਵੀ ਇਹ ਕਿਸ ਪ੍ਰਕਾਰ ਦੇ, ਕਿਹੜੇ ਵਰਗ ਨਾਲ ਸੰਬੰਧਿਤ ਨੇ, ਉਚਾਰਨ ਸਥਾਨ ਦੇ ਆਧਾਰ ਤੇ ਕਿਹੜੇ ਵਰਗ ਨਾਲ ਸੰਬੰਧਿਤ ਨੇ। ਤਾਂ ਇਹ ਚੀਜ਼ ਯਾਦ ਰੱਖਣੀ ਹੈ ਕਿ ਜਿਹੜੀ ਲੱਲਾ ਧੁਨੀ ਹੈ, ਦੇਖੋ ਇੱਥੇ ਲਿਖੀ ਹੋਈ ਹੈ ਲੱਲਾ, ਉਹ ਦੰਤੀ ਹੈ, ਜਿਹੜੀ ਲੱਲੇ ਪੈਰ ਬਿੰਦੀ ਹੈ ਉਹ ਤਾਲਵੀਂ ਹੈ। ਇਹਨਾਂ ਦੇ ਵਿੱਚ ਆਮ ਤੌਰ ਤੇ ਬਹੁਤ ਵਾਰੀ ਕੁਐਸਚਨ ਹੈ ਜਿਹੜਾ ਪੁੱਛ ਲਿਆ ਜਾਂਦਾ ਹੈ। ਤੇ ਇੱਕ ਪੁੱਛਿਆ ਜਾਂਦਾ ਹੈ ਫਰਿੱਲ ਧੁਨੀ। ਫਰਿੱਲ ਫਰਿੱਲ ਧੁਨੀ ਹੈਗੀ ਹੈ ਜੀ ਰਾਰਾ, ਟਰੈਪ ਰਾੜਾ। ਕਈ ਵਾਰੀ ਇਹਨਾਂ ਨੂੰ ਇਕੱਠੇ ਪੁੱਛ ਲਿਆ ਜਾਂਦਾ ਹੈ, ਫਰਿੱਲ ਤੇ ਟਰੈਪ ਧੁਨੀਆਂ ਬਾਰੇ ਦੱਸੋ, ਰਾਰਾ ਤੇ ਰਾੜਾ। ਤਾਂ ਇਹ ਕੁਝ ਜਿਹੜੀ ਸਾਡੀ ਲਿਪੀ ਹੈ, ਪੰਜਾਬੀ ਲਿਪੀ, ਉਹਦੇ ਨਾਲ ਸੰਬੰਧਿਤ ਕੁਝ ਮੇਨ ਮੇਨ ਗੱਲਾਂ ਨੇ ਮੈਂ ਜਿਹੜੀਆਂ ਤੁਹਾਨੂੰ ਦੱਸੀਆਂ ਨੇ। ਅੱਛਾ, ਇੱਕ ਹੋਰ ਸੁਣੋ ਖਤਮ ਕਰਨ ਤੋਂ ਪਹਿਲਾਂ, ਸੱਸਾ ਤੇ ਹਾਹਾ ਬਾਰੇ ਜੇ ਗੱਲ ਕਰੀਏ ਤਾਂ ਇਹ ਕੀ ਨੇ? ਇਹਨਾਂ ਨੂੰ ਅਸੀਂ ਊਸ਼ਮ ਵਿਅੰਜਨ ਵੀ ਕਹਿੰਦੇ ਹਾਂ। ਕੀ ਕਹਿੰਦੇ ਆ ਜੀ ਇਹਨੂੰ? ਅਸੀਂ ਊਸ਼ਮ ਵਿਅੰਜਨ ਕਹਿੰਦੇ ਹਾਂ। ਊਸ਼ਮ ਵਿਅੰਜਨ ਦਾ ਮਤਲਬ ਕੀ ਹੁੰਦਾ? ਕਿ ਜਿਨ੍ਹਾਂ ਦਾ ਉਚਾਰਨ ਕਰਦੇ ਸਮੇਂ ਜਿਹੜੀ ਹਵਾ ਏ ਉਹ ਗਰਮ ਹੋ ਕੇ ਸਾਡੇ ਮੂੰਹ ਚੋਂ ਬਾਹਰ ਨਿਕਲਦੀ ਹੈ। ਇਹਨਾਂ ਦੋਨਾਂ ਨੂੰ ਕੀ ਕਿਹਾ ਜਾਂਦਾ ਹੈ? ਊਸ਼ਮ ਵਿਅੰਜਨ ਕਿਹਾ ਜਾਂਦਾ ਹੈ। ਕਿਹੜੇ ਕਿਹੜੇ ਨੇ? ਸੱਸਾ ਤੇ ਹਾਹਾ। ਤਾਂ ਮੈਨੂੰ ਉਮੀਦ ਹੈ ਬੱਚਿਓ ਕਿ ਅੱਜ ਦਾ ਜੋ ਟੌਪਿਕ ਮੈਂ ਤੁਹਾਨੂੰ ਕਰਵਾਉਣ ਦੀ ਕੋਸ਼ਿਸ਼ ਕੀਤੀ ਹੈ, ਮੈਕਸਿਮਮ ਟੌਪਿਕ ਨੂੰ ਕਵਰ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਫਿਰ ਵੀ ਇਸ ਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਪੂਰਾ ਦਾ ਪੂਰਾ ਇਸ ਵੀਡੀਓ ਦੇ ਉੱਪਰ ਡਿਪੈਂਡੈਂਟ ਹੋਣਾ। ਤੁਸੀਂ ਇਸ ਨੂੰ ਦੋ ਜਾਂ ਤਿੰਨ ਵਾਰੀ ਸੁਣੋ, ਇਹਦੇ ਨਾਲ ਸੰਬੰਧਿਤ ਆਪਣੇ ਨੋਟਸ ਜ਼ਰੂਰ ਬਣਾਉਣੇ ਨੇ, ਤਾਂ ਕਿ ਤੁਹਾਨੂੰ ਸਾਰੀ ਦੀ ਸਾਰੀ ਲਿਪੀ ਹੈ ਜਿਹੜੀ ਉਹ ਟਿਪਸ ਤੇ ਹੋ ਜਾਏ ਕਿ ਕਿੱਦਾਂ ਇਹਨੂੰ ਤੁਸੀਂ ਵੱਖਰੀਆਂ ਵੱਖਰੀਆਂ ਧੁਨੀਆਂ ਨੂੰ ਯਾਦ ਰੱਖਣਾ। ਤਾਂ ਮੈਨੂੰ ਉਮੀਦ ਹੈ ਬੱਚਿਓ ਤੁਹਾਨੂੰ ਇਹ ਟੌਪਿਕ ਸਮਝ ਆਇਆ ਹੋਵੇਗਾ। ਅਗਰ ਵਾਕਈ ਤੁਸੀਂ ਇਹਨੂੰ ਸਮਝਿਆ ਤਾਂ ਇਸ ਨੂੰ ਜ਼ਰੂਰ ਦੇਖੋ, ਲਾਈਕ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ। ਅਗਰ ਤੁਸੀਂ ਹਾਲੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰ ਲਓ, ਤਾਂ ਕਿ ਆਉਣ ਵਾਲੇ ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਿਓ, ਤਾਂ ਕਿ ਆਉਣ ਵਾਲੇ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੇ ਰਹਿਣ। ਇਸ ਵੀਡੀਓ ਨੂੰ ਦੇਖਣ ਲਈ ਬਹੁਤ ਬਹੁਤ ਧੰਨਵਾਦ।